ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ। ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੁਰੱਖਿਅਤ ਹੋ? ਕੀ ਤੁਹਾਨੂੰ ਪੂਰਾ ਭਰੋਸਾ ਹੈ ਕਿ ਪੁਲਿਸ ਪ੍ਰਸ਼ਾਸਨ ਬਖੂਬੀ ਕੰਮ ਕਰ ਰਿਹਾ ਹੈ? ਕਿਉਂਕਿ ਜਿਸ ਤਰੀਕੇ ਪੰਜਾਬ ਦੇ ਵਿੱਚ Firing ਤੇ ਸ਼ਰੇਆਮ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਕਾਨੂੰਨ ਵਿਵਸਥਾ ਤੇ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਕਰਵਾ ਚੌਥ ਦੀ ਰਾਤ ਯਾਨੀ ਕਿ ਬੀਤੀ ਰਾਤ ਬਟਾਲਾ ਸ਼ਹਿਰ ਦੇ ਵਿੱਚ Firing ਹੋਈ। ਉਸ ਤੋਂ ਬਾਅਦ ਖੇਮਕਰਨ ਭਿੱਖੀਵਿੰਡ ਰੋਡ ਤੇ ਮੈਡੀਕਲ ਸਟੋਰ ਦੇ ਬਾਹਰ Firing ਹੋਈ ਤੇ ਅੱਜ ਤੜਕਸਾਰ Phagwara ਦੇ ਪਿੰਡ ਬੋਹਾਨੀ ਵਿਖੇ ਗੋਲੀਬਾਰੀ ਹੋਈ ਹੈ। ਸੋ ਇਹ ਸਾਰੀਆਂ ਘਟਨਾਵਾਂ ਕਿਤੇ ਨਾ ਕਿਤੇ ਇਹ ਸਵਾਲ ਜ਼ਰੂਰ ਖੜੇ ਕਰਦੀਆਂ ਨੇ ਕਿ ਆਖਿਰ ਬਦਮਾਸ਼ਾਂ ਨੂੰ ਪੁਲਿਸ ਦਾ ਜਾਂ ਕਾਨੂੰਨ ਦਾ ਡਰ ਜਾਂ ਖੌਫ ਕਿਉਂ ਨਹੀਂ ਹੈ? ਕਿਉਂ ਇਹ ਸ਼ਰੇਆਮ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ? ਇਹ ਜੋ ਮਾਮਲਾ ਹੈ Phagwara ਦੇ ਪਿੰਡ ਬੋਹਾਣੀ ਦਾ ਸਾਹਮਣੇ ਆਇਆ ਹੈ, ਜਿੱਥੇ ਡੇਅਰੀਆਂ ਦਾ ਮਾਲਕ ਹੈ ਅਮਰੀਕ ਸਿੰਘ ਔਰ ਉਸਦੀ ਦੋ ਦਿਨਾਂ ਤੋਂ ਕੁਝ ਬਦਮਾਸ਼ ਰੈਕੀ ਕਰ ਰਹੇ ਸੀ। ਅਮਰੀਕ ਸਿੰਘ ਦੇ ਖੂਹ ਤੇ ਜਾਂ ਡੇਅਰੀਆਂ ਤੇ ਜੋ ਮੁਲਾਜ਼ਮ ਪ੍ਰਵਾਸੀ ਕੰਮ ਕਰਦਾ ਸੀ, ਉਸਨੇ ਜਦੋਂ ਅੱਜ ਸਵੇਰੇ ਵੀ ਇਹ ਦੋ ਸ਼ੱਕੀ ਬਦਮਾਸ਼ਾਂ ਨੂੰ ਦੇਖਿਆ ਤਾਂ ਉਸਨੇ ਅਮਰੀਕ ਸਿੰਘ ਨੂੰ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ। ਅਮਰੀਕ ਸਿੰਘ ਪਿੱਛੇ ਗੱਡੀ ਲੈ ਕੇ ਆਇਆ। ਉਸ ਤੋਂ ਪਹਿਲਾਂ ਪ੍ਰਵਾਸੀ ਨੇ ਬਾਈਕ ਤੇ ਹੀ ਉਹਨਾਂ ਦੋਨਾਂ ਬਦਮਾਸ਼ਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦੂਰੀ ਤੱਕ ਉਹ ਬਦਮਾਸ਼ਾਂ ਦਾ ਪਿੱਛਾ ਕਰਦਾ ਰਿਹਾ, ਜਿਸ ਤੋਂ ਬਾਅਦ ਦੇ ਵਿੱਚ ਬਦਮਾਸ਼ਾਂ ਨੇ ਉਸ ਪ੍ਰਵਾਸੀ ਦਾ ਮੋਟਰਸਾਈਕਲ ਡਿਗਾ ਦਿੱਤਾ ਤੇ ਉਸ ਦੇ ਨਾਲ ਕੁੱਟਮਾਰ ਕੀਤੀ, ਉਸ ਦੇ ਉੱਤੇ ਗੋਲੀਆਂ ਚਲਾਈਆਂ। ਪਿੰਡ ਦੇ ਲੋਕਾਂ ਦਾ ਤੇ ਸਰਪੰਚ ਦਾ ਕਹਿਣਾ ਹੈ ਕਰੀਬ ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ ਨੇ ਤੇ ਉਸ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ। ਹਾਲਾਂਕਿ ਅਮਰੀਕ ਸਿੰਘ ਦਾ ਬਚਾਅ ਹੋ ਗਿਆ ਹੈ, ਪਰ ਸਵਾਲ ਇਸੇ ਕਰਕੇ ਖੜੇ ਹੋ ਰਹੇ ਨੇ ਕਿ ਆਖਿਰ ਕਿਉਂ ਇਹ ਰੈਕੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂ ਇਹਨਾਂ ਨੂੰ ਕੋਈ ਡਰ ਨਹੀਂ ਹੈ? ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਬਟਾਲੇ ਦੇ ਵਿੱਚ ਦੇਰ ਰਾਤ ਜੋ Firing ਹੋਈ ਹੈ, ਉਸ ਤੋਂ ਬਾਅਦ ਕਈ ਲੋਕ ਜ਼ਖਮੀ ਹੋ ਗਏ। ਭਿੱਖੀਵਿੰਡ ਤੇ ਖੇਮਕਰਨ ਰੋਡ ਦੀ ਅਸੀਂ ਗੱਲ ਕੀਤੀ ਹੈ, ਉੱਥੇ ਮੈਡੀਕਲ ਸਟੋਰ ਦੇ ਬਾਹਰ ਇੱਕ ਮੁੰਡਾ ਖੜਾ ਸੀ ਜੋ ਕਿ ਮੈਡੀਕਲ ਸਟੋਰ ਦਾ ਮਾਲਿਕ ਸੀ, ਉਸ ਤੇ ਵੀ Firing ਕੀਤੀ ਗਈ ਹੈ ਤੇ ਹੁਣ ਇਹ ਡੇਅਰੀਆਂ ਦੇ ਮਾਲਕ ਅਮਰੀਕ ਸਿੰਘ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਮੇਰਾ ਨਾਮ ਅਮਰੀਕ ਸਿੰਘ ਬਹਾਨੀ।
ਅਮਰੀਕ ਸਿੰਘ ਜੀ, ਹਾਂਜੀ, ਕਿਹੜੇ ਪਿੰਡ ਤੋਂ? ਹਾਂਜੀ, ਕਿਹੜੇ ਪਿੰਡ ਤੋਂ?
ਹਾਂਜੀ, ਬਹਾਨੀ ਤੋਂ ਆ ਜੀ।
ਹਾਂ, ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਇਹ ਦੋ ਬੰਦੇ ਆ ਨਾ, ਕੱਲ ਦੀ ਮੇਰੀ ਰੈਕਿੰਗ ਕਰਦੇ ਪਏ ਸੀ।
ਹੂੰ।
ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ, ਐਸਪੀ ਦਫ਼ਤਰ ਵੀ ਕੀਤਾ, ਐਸਐਚਓ ਨੂੰ ਵੀ ਕੀਤਾ, ਲੇਕਿਨ ਕੋਈ ਨਹੀਂ ਬੌੜਿਆ। ਅੱਜ ਸਵੇਰੇ ਫੇਰ ਬੰਦੇ ਉਹ ਆਏ, ਅਸੀਂ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਕਰਦੇ ਇਹ ਮੇਰਾ ਮੇਰਾ ਪੁੱਤ ਹੀ ਆ, ਹਾਂਜੀ, ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ, ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਏ।
ਉਹ ਵਿਅਕਤੀ ਪਤਾ ਪਹਿਚਾਣ ਚ ਆਏ ਬੰਦੇ?
ਸਾਡੇ ਕੋਲ ਵੀਡੀਓ ਹੈਗੀਆਂ ਉਹਦੀਆਂ ਜੀ, ਨੰਗੇ ਮੂੰਹ ਦੀਆਂ ਵੀਡੀਓ ਵੀ ਇਸ ਕੱਲ੍ਹ ਦੀਆਂ ਬਣਾ ਕੇ ਰੱਖੀਆਂ, ਲੇਕਿਨ ਕੋਈ ਪਹੁੰਚਿਆ ਹੀ ਨਹੀਂ, ਦਈਏ ਕਿਹਨੂੰ।
ਅੱਛਾ ਜੀ। ਅੱਛਾ ਜੀ, ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਤਕਰੀਬਨ ਸੱਤ ਕੁ ਵਜੇ ਦਾ ਅੱਜ।
ਸਵੇ ਸਵੇਰੇ?
ਹਾਂਜੀ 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 ਹਾਂਜੀ
ਹਾਂਜੀ, ਸਵੇਰੇ ਸੱਤ ਵਜੇ। ਤੇ ਇਹਦਾ
ਸਵਾ ਸੱਤ ਅਸੀਂ ਇੱਥੇ ਸਿਵਲ ਹਸਪਤਾਲ ਪਹੁੰਚ ਗਏ ਹਾਂ।
ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਉਹਦਾ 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 ਨਾਮ ਅਰੁਣ ਕੁਮਾਰ ਆ। ਇਹ ਪੱਚੀ ਸਾਲ ਤੋਂ ਮੇਰੇ ਮੇਰੇ ਕੋਲੇ ਰਹਿੰਦਾ। ਸਾਰੇ ਡਾਕੂਮੈਂਟ ਮੇਰੇ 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 ਐਡਰੈਸ ਤੇ ਆ।
ਅੱਛਾ ਜੀ, ਤੇ ਗੋਲੀਆਂ ਲੱਗੀਆਂ ਕਿੱਥੇ ਇਹਦੇ?
ਗੋਲੀਆਂ ਇੱਕ ਬਾਂਹ ਤੇ ਲੱਗੀ ਆ, ਇੱਕ ਲੱਤ ਤੇ ਲੱਗੀ ਆ, ਇੱਕ ਚਿੱਤਰਾਂ ਦੇ ਮਗਲੇ ਪਾਸੇ ਲੱਗੀ ਆ।
ਅੱਛਾ ਜੀ, ਤੇ ਕੋਈ ਪਹਿਚਾਣ ਚ ਆਏ ਬੰਦੇ, ਵਿਅਕਤੀ?
ਪਹਿਚਾਣ ਚ ਨਹੀਂ ਆਏ। ਮੇਰੀ ਗੱਲ ਸੋਦਾ ਨੰਗੇ ਮੂੰਹ ਦੀਆਂ ਫੋਟੋ ਸਾਡੇ ਕੋਲ ਹੈਗੀਆਂ।
ਠੀਕ ਹੈ ਜੀ। ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ, ਪੁਲਿਸ ਨੂੰ ਕੱਲ੍ਹ ਦਾ ਕੀਤਾ ਆ ਜੀ।
ਪੁਲਿਸ ਨੂੰ ਸੂਚਨਾ ਦਿੱਤੀ?
ਹੁਣ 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 ਸਾਨੂੰ ਰਾਹ ਚ ਆਉਂਦਿਆਂ ਨੂੰ ਬਰਨੀ ਜਾਂਦੇ ਟੱਕਰੇ ਆ।
ਤੇ ਅੱਜ ਅੱਜ ਆਈ ਸੀ ਮੌਕੇ ਤੇ ਪੁਲਿਸ? ਤੇ ਹੋਇਆ ਕਿੱਥੇ ਇਹ ਹਾਦਸਾ ਸਰ?
ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ, ਸਰੋਵਰ ਰੋਡ ਤੇ ਕੱਚੇ ਤੇ ਜਾ ਕੇ, ਰਾਣੀਪੁਰ ਰਾਣੀਪੁਰ ਕਬੋਆਂ ਚ।
ਇਹ ਕਿਹੜੇ ਕਿਹੜੇ ਪਿੰਡ? ਰਾਣੀ। ਇਹ ਕਿੱਥੇ ਰਹਿੰਦੇ?
ਬਹਾਨੇ।
ਤੇ ਹੋਇਆ ਕੀ ਇਹ ਜਿਹੜਾ ਹਸਪੀਟਲ ਚ ਆਏ ਆ?
ਉਹ ਗੋ- ਗੋਲੀਆਂ ਚਲਾਤਾ ਬੰਦੇ।
ਕਿਹਨੇ ਚਲਾਈਆਂ ਜੀ?
ਉਹ ਆਪਾਂ ਪਹਿਚਾਣਿਆ ਹੈ ਹੀ ਨਹੀਂਗਾ।
ਹਾਂ, ਕਿੰਨ ਕਿੰਨੇ ਵਜੇ ਉਹ ਚਲਾਈਆਂ ਗੋਲੀਆਂ?
ਮੈਂ ਟਾਈਮ ਤਾਂ ਮੈਂ ਦੇਖਿਆ ਹੈ ਹੀ ਨਹੀਂਗਾ।
ਸਵੇਰੇ ਚਲਾਈਆਂ ਜਾਂ ਰਾਤ?
ਹਾਂਜੀ, ਸਵੇਰੇ।
ਅੱਛਾ ਜੀ, ਤੇ ਤੁਸੀਂ ਕਿੱਥੇ ਸੀਗੇ?
ਮੈਂ ਦੁੱਧ ਪਾਉਣ ਗਿਆ ਸੀ, ਉਹ ਕੱਲ੍ਹ ਆਇਆ ਸੀ ਖੂਹ ਤੇ। ਅਸੀਂ ਸੋਚਿਆ ਕਿ ਇਹ ਬ- ਕੰਨ ਕੁੰਨ ਕਰਨ ਵਾਲਾ, ਮੈਂ ਮਗਰ ਲਾਇਆ ਮੋਟਰਸਾਈਕਲ, ਉਹ ਗੋਲੀ ਚਲਾਤਾ।
ਤੇ ਤੁਹਾਡੇ ਕਿੱਥੇ ਲੱਗੀ ਗੋਲੀ?
ਤੇ ਇੱਕ ਬਾਂਹ ਤੇ ਇੱਕ ਪੈਰ ਤੇ ਇੱਕ ਚੁੱਤਰ 'ਚ।
ਹੂੰ, ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ, ਕੱਲ੍ਹ ਆ ਹੁਣ ਆਇਆ ਆ।
ਤੇ ਕਿੱਥੇ ਹੋਈ ਹੈ ਇਹ ਹਾਦਸਾ?
ਇਹ ਵੀ ਆਇਆ ਇੱਧਰ ਇਹ ਰਾਣੀਪੁਰ ਨੂੰ।
ਹਾਂਜੀ, ਰਾਣੀਪੁਰ ਖੇਤਾਂ 'ਚ ਹੋਇਆ ਜਾਂ ਕਿੱਥੇ?
ਹਾਂਜੀ। ਹਾਂਜੀ, ਖੇਤਾਂ 'ਚ।
ਤੇ ਬੰਦੇ ਫੜ ਹੋਏ ਗਏ ਜਾਂ ਕਿੱਦਾਂ?
ਬੰਦੇ ਭੱਜ ਗਏ, ਮੋਟਰਸਾਈਕਲ ਛੱਡ ਕੇ।
ਕਿੰਨੇ ਬੰਦੇ ਸੀਗੇ?
ਦੋ ਜਣੇ ਸੀਗੇ।
ਕੋਈ ਪਹਿਚਾਣ ਹੈਗੀ ਬੰਦਿਆਂ ਦੀ?
ਮੂੰਹ ਬਣਿਆ ਆਇਆ, ਬੰਦੇ ਪਛਾਣਿਆ। ਓਏ ਆ।
ਮਾਮਲਾ ਕੀ ਇੱਕ ਜਿਹੜਾ ਰਾਣੀਪੁਰ ਦੇ ਵਿੱਚ ਅੱਜ ਖੜੇ ਆ?
ਰਾਣੀਪੁਰ 'ਚ ਬੜੀ ਮਾੜੀ ਗੱਲ ਹੋਈ ਹੈ ਜੀ ਅੱਜ ਦੀ, ਅ, ਜਿਹੜੀ ਗੋਲੀ ਚੱਲੀ ਆ। ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲੋਂ ਅ, ਫੋਨ ਗਿਆ ਹੈਗਾ, ਉਹ ਰਾਮਸਰ ਸਾਹਿਬ ਗੁਰਦੁਆਰੇ ਤੋਂ ਗਿਆ। ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਗੋਲੀ ਚੱਲੀ ਹੈ ਸਾਡੇ ਲਾਗੇ, ਤਾਂ ਵੀ ਕੋਈ ਗੱਲ ਹੋਈ ਹੈ, ਤੁਸੀਂ ਪੁਲਿਸ ਨੂੰ ਕਾਲ ਕਰੋ। ਮੈਂ ਮੇਜਰ ਸਿੰਘ ਨੂੰ, ਐਸਐਚਓ ਨੂੰ ਰਾਵਲਪਿੰਡੀ ਫੋਨ ਕੀਤਾ, ਉਹ ਆ ਗਏ। ਮਗਰੇ ਦੋ ਮਿੰਟ 'ਚ ਮੈਂ ਉਹਨਾਂ ਦੇ ਆ ਗਿਆ। ਅਸੀਂ ਸਾਰੇ ਪਿੰਡ ਦੇ ਤਕਰੀਬਨ ਤਿੰਨ ਚਾਰ ਸੌ ਬੰਦਾ ਇਕੱਠਾ ਹੋ ਗਿਆ। ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ ਹੈ, ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ। ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ, ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ। ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ, ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ, ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ, ਵੀ ਤੁਸੀਂ ਆ ਜਾਓ ਛੇਤੀ। ਉਹ ਮਗਰ ਗੱਡੀ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਭਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ, ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਏ। ਜਦੋਂ ਇਹ ਇਸ ਬਸੀਮੇ ਤੇ ਸਾਡੇ ਮਾਧੋਪੁਰ ਦਾ ਤੇ ਰਾਣੀਪੁਰ ਦਾ ਬਸੀਮਾ ਜਿਹੜਾ ਪੈਂਦਾ ਆ, ਇੱਥੇ ਕਮਾਦੀਆਂ ਕਾਫੀ ਆ, ਇੱਥੇ ਜਦੋਂ ਆ ਗਏ ਆ ਤੇ ਉਹ ਜਿਹੜੇ ਮੁੰਡੇ ਆ, ਜਿਹੜੇ ਦੋ ਜਾਣੇ ਸੀਗੇ, ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਦ 'ਚ ਵੜ ਗਿਆ ਤੇ ਇੱਕ ਮੂਹਰੇ ਦੌੜ ਪਿਆ।
ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋਹਰੇ ਦੌੜਿਆ ਸੀ, ਉਹਦੇ ਮਗਰ ਗਿਆ। ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ, ਤਾਂ ਉਸ ਬੰਦੇ ਕੋਲ ਪਿਸਟਲ ਸੀਗਾ, ਤਾਂ ਉਹਨੇ ਉਹਦੇ ਗੋਲੀਆਂ, ਚਾਰ ਗੋਲੀਆਂ, ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰੀਆਂ ਆ। ਬੜੀ ਮਾੜੀ ਗੱਲ ਆ ਕਿ ਸ਼ਰੇਆਮ ਗੁੰਡਾਗਰਦੀ, ਪੰਜਾਬ ਦੇ ਵਿੱਚ ਗੁੰਡਾ ਰਾਜ, ਕਿਉਂਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਹ ਮੇਰਾ ਪਿੰਡ ਆ, ਸਾਡੀ ਪੰਚਾਇਤ ਹੈ ਇੱਥੇ। ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ, ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ, ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ। ਇੱਥੇ ਸ਼ਰੇਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ, ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ। ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ, ਇਹ ਤੇ ਗੌਰ ਕਰਨਾ ਚਾਹੀਦਾ। ਸਰਕਾਰ ਬਿਲਕੁਲ ਅਣਗੌਲਿਆਂ ਕਰ ਰਹੀ ਹੈ ਇਹਨਾਂ ਗੱਲਾਂ ਦੇ ਨਾਲ। ਅੱਜ ਗਵਰਨਰ ਸਾਹਿਬ ਆ ਰਹੇ ਨੇ, ਸਾਰੀਆਂ ਡਿਊਟੀਆਂ ਉੱਥੇ ਲੱਗੀਆਂ ਨੇ। ਜਿਹੜੇ ਪੁਲਿਸ ਵਾਲੇ ਦੋ ਚਾਰ ਆਏ ਸੀਗੇ, ਉਹਨਾਂ ਨੇ ਜੋ ਆਪਣੀ ਕਾਰਵਾਈ ਕਰਨੀ ਸੀ। ਇੱਕ ਜਿਹੜਾ ਮੁੰਡਾ ਫੜਿਆ ਆ ਉਹਨਾਂ ਚੋਂ, ਜਿਹੜਾ ਫੜਿਆ ਆ, ਉਹਦੇ ਵੀ ਜਿਹੜੀ ਬੋਲਬਾਣੀ ਸੀਗੀ ਬੜੀ ਅਭੈੜੀ ਸੀਗੀ, ਬਹੁਤ ਮਾੜੀ ਸੀ। ਮਤਲਬ ਪੁਲਿਸ ਦੇ ਨਾਲ ਵੀ ਉਹ ਸਿੱਧੀ ਤਰੀਕੇ ਨਾਲ ਕੋਈ ਗੱਲ ਨਹੀਂ ਸੀ ਕਰਦਾ। ਇਸ ਕਰਕੇ
ਤੇ ਕੋਈ ਪਹਿਚਾਣ ਵਗੈਰਾ ਹੋਈ ਜਿਹੜਾ ਬੰਦਾ ਕਾਬੂ ਕੀਤਾ?
ਪਹਿਚਾਣ ਵਗੈਰਾ ਹੋਈ?
ਉਹਨੇ ਜੋ ਦੱਸਿਆ ਸਾਡੇ ਸਾਹਮਣੇ, ਜੋ ਗੱਲ ਕਰਦਾ ਸੀ, ਉਹ ਅਕਲਪੁਰੇ ਦੇ ਲਾਗੇ ਕੋਈ ਪਿੰਡ ਆ, ਉੱਥੇ ਤਾਂ ਦੱਸਦਾ ਮੈਂ ਫਿਲੌਰ ਦਾ ਆ, ਅਕਲਪੁਰਾ ਉਹ ਬੋਲਦਾ ਪਿਆ ਸੀਗਾ। ਹੁਣ ਉਹਦਾ ਤਾਂ ਵੈਰੀਫਾਈ ਪੁਲਿਸ ਹੀ ਕਰੂਗੀ ਵੀ ਉਹ ਹੈ ਅਸਲ ਕਿੱਥੇ ਦਾ। ਜੋ ਉਹਦਾ ਦੱਸ, ਇੱਕੋ ਹੀ ਫੜ ਹੋਇਆ ਜੀ।
ਕਿੰਨੇ ਵਿਅਕ ਕਿੰਨੇ ਵਿਅਕਤੀ ਫੜ ਹੋਏ ਆ ਜੀ? ਤੇ ਟੋਟਲ ਕਿੰਨੇ ਵਿਅਕਤੀ ਸੀਗੇ ਜੀ?
ਉਹ ਦੋ ਜਾਣੇ ਸੀਗੇ ਜੀ।
ਦੋ ਜਣੇ ਸੀਗੇ।
ਹਾਂਜੀ, ਜੋ ਇੱਥੇ ਬੰਦਿਆਂ ਨੇ ਦੱਸਿਆ ਜੀ, ਚਾਰ ਗੋਲੀਆਂ ਚੱਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਮੌਕੇ ਤੇ, ਪਤਾ ਲੱਗਾ ਕੋਈ? ਹੂੰ।
ਹਾਂਜੀ, ਚਾਰ ਗੋਲੀਆਂ ਚੱਲੀਆਂ। ਤਿੰਨ ਉਹ ਜਿਹੜਾ ਬਿਹਾਰੀ ਸੀਗਾ ਵਰਕਰ, ਉਹਦੇ ਤਿੰਨ ਲੱਗੀਆਂ ਨੇ, ਇੱਕ ਗੋਲੀ ਅੱਗੇ ਪਿੱਛੇ ਲੱਗੀ ਹੋਊ ਕਿਤੇ। ਮਤਲਬ ਜੋ ਦੱਸਿਆ ਇੱਥੇ ਆਵਾਜ਼ ਜਿਹਨਾਂ ਨੂੰ ਬੰਦਿਆਂ ਨੂੰ ਆਈ ਆ, ਇੱਥੇ ਗੁਰਦੁਆਰੇ ਵੀ ਆਵਾਜ਼ ਸੁਣੀ ਆ, ਉਹਨਾਂ ਨੇ ਵੀ ਦੱਸਿਆ ਵੀ ਚਾਰ ਗੋਲੀਆਂ, ਪਹਿਲਾਂ ਇੱਕ ਗੋਲੀ ਚੱਲਦੀ ਆ, ਉਸ ਤੋਂ ਬਾਅਦ ਅੱਧੇ ਮਿੰਟ ਤੋਂ ਬਾਅਦ ਤਿੰਨ ਗੋਲੀਆਂ ਇਕੱਠੀਆਂ ਚੱਲਦੀਆਂ।
ਜਿਹੜਾ ਇਹ ਸਰ, ਜਿਹੜਾ ਵਿਅਕਤੀ ਸੀਗਾ ਜਿਹਦੇ ਗੋਲੀਆਂ ਲੱਗੀਆਂ, ਉਹਦਾ ਨਾਮ ਵਗੈਰਾ ਤਾਂ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਨਹੀਂ, ਉਹਦਾ ਨਹੀਂ ਪਤਾ, ਬਿਹਾਰ ਦਾ ਭਈਆ ਆ ਉਹ। ਉਹ ਅਮਰੀਕ ਸਿੰਘ ਬਹਾਨੀ ਜਿਹੜਾ ਹੈਗਾ, ਉਹ ਉਹਦੇ ਘਰ ਮਤਲਬ ਖੂਹ ਤੇ ਕੰਮ ਕਰਦਾ ਹੈਗਾ ਉਹ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਤੁਸੀਂ ਕੀ ਦੇਖ ਰਹੇ ਹੋ, ਕਿੱਦਾਂ ਦਾ ਮਾਹੌਲ?
ਦੇਖੋ ਜੀ, ਕਾਨੂੰਨ ਵਿਵਸਥਾ ਤਾਂ ਹੈ ਹੀ ਨਹੀਂ ਗੀ। ਜੇ ਆਪਾਂ ਆਪ ਆਪ ਸੇਫ ਨਹੀਂ ਹੈਗੇ, ਜੇ ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਸੇਫਟੀ ਵਾਲੀ ਗੱਲ ਰਹਿ ਗਈ ਆ, ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਤਾਂ ਲੋਕ ਬਾਹਰੋਂ ਆਣ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ, ਇੱਥੇ ਯਾਤਰਾ ਕਰਨ ਆਉਂਦੇ ਨੇ, ਇੱਥੇ ਹਰੇਕ ਤਰ੍ਹਾਂ ਦੀ ਸਹੂਲਤ ਹੈਗੀ ਪੰਜਾਬ ਦੇ ਵਿੱਚ। ਲੇਕਿਨ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਣਾ ਆ, ਉਹ ਬੜਾ ਵਧੀਆ ਨਹੀਂ ਹੈਗਾ, ਕਿਉਂਕਿ ਜਿਹੜੀ ਅੱਜ ਕੱਲ੍ਹ ਜੋ ਚੱਲ ਰਿਹਾ ਆ, ਉਹ ਪੁਲਿਸ ਮੈਨੂੰ ਲੱਗਦਾ ਵੀ ਉਸ ਚੀਜ਼ ਕੰਟਰੋਲ ਕਰਨ ਤੇ ਨਾਕਾਮਯਾਬ ਆ।
ਮਾਮਲਾ ਕੀ ਜਿਹੜਾ ਇੱਥੇ ਸਿਵਲ ਹਸਪੀਟਲ ਚ ਆਏ ਆ?
ਤੇ ਮਾਰਨਿੰਗ ਇਨਸੀਡੈਂਟ ਹੋਇਆ ਜੀ, ਆਪਣਾ ਪਿੰਡ ਬਹਾਨੀ ਦੇ ਲਾਗੇ ਇੱਕ Firing ਇਨਸੀਡੈਂਟ ਹੋਇਆ। ਇੱਕ ਪ੍ਰਵਾਸੀ ਮਜ਼ਦੂਰ ਹੈ ਜੀ, ਉਹਨਾਂ ਦੇ ਤਿੰਨ ਫਾਇਰ ਇੰਜਰੀਜ਼ ਹੈਗੀਆਂ ਤੇ ਬਾਕੀ ਦੇਖ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।